ਮੋਗਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਕ ਲਵਾਰਿਸ ਲਾਸ਼ ਨੂੰ ਸਮਾਜ ਸੇਵਾ ਸੋਸਾਇਟੀ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ। ਆਓ ਸੁਣਦੇ ਹਾਂ ਮੌਕੇ ਤੇ ਮੌਜੂਦ ਸਮਾਜ ਸੇਵਾ ਸੋਸਾਇਟੀ ਦੇ ਅਧਿਕਾਰੀਆਂ ਦਾ ਅਤੇ ਪੁਲਿਸ ਦਾ ਕੀ ਕਹਿਣਾ ਹੈ।
ਹਾਂਜੀ ਡਾਕਟਰ ਸਾਹਿਬ, ਦਿਓ ਜਾਣਕਾਰੀ, ਇੱਕ ਲਵਾਰਿਸ ਡੈਡ ਬੋਡੀ ਦੇ ਸੰਸਕਾਰ ਕਰਕੇ ਚੱਲੇ ਹੋ ਸੁਸਾਇਟੀ ਦੇ ਤੌਰ ਤੇ, ਕੀ ਕਹਿਣਾ ਚਾਹੋਗੇ, ਕੀ ਹੈ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਸਿਵਲ ਹਸਪਤਾਲ ਦੇ ਵਿੱਚੋਂ ਇੱਕ ਅਨਨੋਨ ਡੈੱਡ ਬੋਡੀ, ਨਾਮਾਲੂਮ ਵਿਅਕਤੀ ਦੀ ਮਿਲੀ ਹੈ, ਅਜੀਤਵਾਲ ਥਾਣੇ ਤੋਂ ਏਐਸਆਈ ਸਰਦਾਰ ਸਰਜੀਤ ਸਿੰਘ ਰਾਹੀਂ। ਪੋਸਟਮਾਸਟਰ ਤੋਂ ਬਾਅਦ ਉਹਨਾਂ ਨੇ ਸਾਡੀ ਸਮਾਜ ਸੇਵਾ ਸੁਸਾਇਟੀ ਨੂੰ ਸੰਸਕਾਰ ਕਰਨ ਵਾਸਤੇ ਸੌਂਪੀ ਸੀ, ਜੋ ਕਿ ਅਸੀਂ ਸਿਵਲ ਹਸਪਤਾਲ ਤੋਂ ਲਿਆ ਕੇ ਗਾਂਧੀ ਰੋਡ ਸ਼ਮਸ਼ਾਨ ਘਾਟ ਵਿਖੇ ਇਸ ਵਕਤ ਉਹਦਾ ਅੰਤਮ ਸੰਸਕਾਰ ਕਰ ਚੁੱਕੇ ਹੈਗੇ ਜੀ।
ਜਿਹੜਾ ਸੰਸਕਾਰ ਕਰਕੇ ਗਏ ਹੋ ਤੁਸੀਂ, ਕਿੰਨੀ ਕੁ ਉਮਰ ਦਾ ਲਗਭਗ ਲੱਗ ਰਿਹਾ ਸੀ ਇਹ?
ਤਕਰੀਬਨ ਜੀ 40-45 ਸਾਲ ਦੀ ਏਜ ਸੀਗੀ ਉਹਨਾਂ ਦੀ, ਜਿਨ੍ਹਾਂ ਦਾ ਹੁਣ ਅਸੀਂ ਸੰਸਕਾਰ ਕਰਤਾ ਹੈਗਾ ਜੀ। ਤਾਂ ਇਹ ਜਿਹੜੀ ਲੱਕੜ ਵਗੈਰਾ ਦੀ ਜਿੰਨੀਆਂ ਵੀ ਲਵਾਰਸ ਡੈੱਡ ਬੋਡੀਆਂ ਆਉਂਦੀਆਂ ਹੈ, ਉਹਨਾਂ ਦੀ ਸੇਵਾ ਪ੍ਰੋਫੈਸਰ ਰਾਣਾ ਸੂਦ ਜੀ, ਸੁਪੁੱਤਰ ਸ਼੍ਰੀ ਧਰਮਵੀਰ ਸੂਦ ਜੀ, ਜਿਹੜੀ ਹੈ ਰਾਣਾ ਸੂਦ ਜੀ ਹਰੇਕ ਲਵਾਰਸ ਡੈੱਡ ਬੋਡੀ ਦੀ ਸੇਵਾ ਲੱਕੜ ਦੀ ਜਿੰਨੀ ਵੀ ਆ, ਉਹ ਤਨ ਮਨ ਨਾਲ ਆਪਣੀ ਸੇਵਾ ਨਿਭਾ ਰਹੇ ਆ। ਔਰ ਉਹਨਾਂ ਨੇ ਇਹ ਬੋਲਿਆ ਹੋਇਆ ਹੈ ਵੀ ਜਿੰਨੀ ਕੁ ਦੇਰ ਮੇਰੀ ਲਾਈਫ ਹੈ ਤਾਂ ਮੈਂ ਸੇਵਾ ਲੱਕੜ ਦੀ ਕਰਦਾ ਰਵਾਂਗਾ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਦਾਂ, ਕਿਉਂਕਿ ਕੋਈ ਵੀ ਸੰਸਥਾ ਜਿਹੜੀ ਆ ਬਗੈਰ ਪੈਸੇ ਤੋਂ ਨਹੀਂ ਚੱਲਦੀ?
ਦੇਖੋ ਜੀ, ਵੈਸੇ ਤਾਂ ਮੋਗੇ ਦੇ ਵਿੱਚ ਕੋਈ ਵੀ ਵਿਅਕਤੀ ਨਹੀਂ ਛੁਪਿਆ ਸਮਾਜ ਸੇਵਾ ਸੁਸਾਇਟੀ ਦੀਆਂ ਸੇਵਾਵਾਂ ਤੋਂ। ਫਿਰ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਜੋ ਚਾਰ ਗੱਡੀਆਂ ਐਮਰਜੈਂਸੀ ਰੋਡ ਐਕਸੀਡੈਂਟ ਚੱਕਦੀਆਂ ਜਾਂ ਮੈਡੀਕਲ ਕੈਂਪ ਲਾਉਂਦੀਆਂ ਜਾਂ ਅਨਨੋਨ ਡੈੱਡ ਬੋਡੀਆਂ ਰੇਲਵੇ ਵਾਲੀ ਹੋਈ, ਦੁਰਘਟਨਾ ਵਾਲੀਆਂ ਹੋਈਆਂ ਜਿਹੜੀਆਂ ਕਿ ਨਹੀਂ ਪਛਾਣੀਆਂ ਜਾਂਦੀਆਂ ਔਰ 72 ਘੰਟੇ ਸਿਵਲ ਹਸਪਤਾਲ ਰੱਖਣ ਤੋਂ ਬਾਅਦ, ਪੋਸਟਮਾਰਟਮ ਕਰਾਉਣ ਤੋਂ ਬਾਅਦ ਪੁਲਿਸ ਰਾਹੀਂ ਜਾਂ ਰੇਲਵੇ ਪੁਲਿਸ ਰਾਹੀਂ ਸਾਨੂੰ ਮਿਲਦੀਆਂ, ਉਹਨਾਂ ਦੇ ਸੰਸਕਾਰ ਕਰਨੇ ਆ ਜਾਂ ਉਹਨਾਂ ਦੀਆਂ ਜਿਹੜੇ ਸਹਿਜ ਪਾਠ ਦੇ ਭੋਗ ਫਿਰ ਪਾਣੇ ਹੁੰਦੇ, ਉਹਨਾਂ ਵਾਸਤੇ ਪੈਸੇ ਦੀ ਤੋਂ ਜ਼ਰੂਰਤ ਹੈ। ਹਰੇਕ ਸ਼ਹਿਰ ਨਿਵਾਸੀ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਜੋ ਵੀ ਹੋ ਸਕਦਾ ਹੈ, ਸਮਾਜ ਸੇਵਾ ਸੁਸਾਇਟੀ ਦੇ ਆਫਿਸ ਵਗੈਰਾ ਦਫ਼ਤਰ ਜੋ ਹੀਰਾ ਸਿੰਘ ਬਿਲਡਿੰਗ, ਲੁਧਿਆਣਾ ਫਿਰੋਜ਼ਪੁਰ ਰੋਡ, ਅਕਾਲਸਰ ਚੌਂਕ ਦੇ ਕੋਲ ਹੈ, ਤਾਂ ਆਪਣੀਆਂ ਸੇਵਾਵਾਂ ਕਰਦੇ ਰਿਹਾ ਕਰੋ।
ਸਰਜੀਤ ਸਿੰਘ ਜੀ, ਦਿਓ ਜਾਣਕਾਰੀ, ਅੱਜ ਇੱਕ ਲਵਾਰਿਸ ਡੈਡ ਬੋਡੀ ਦਾ ਅੰਤਿਮ ਸੰਸਕਾਰ ਕਰਨ ਲਈ ਭੇਜ ਰਹੇ ਹੋ, ਕੀ ਹੈ ਸਾਰਾ ਇਹਦਾ ਸਟੇਟਸ?
ਇਹ ਸਰ ਮਿਤੀ 10/2/25 ਨੂੰ ਇਹ ਥਾਣਾ ਜੀਤਵਾਲ ਦੇ ਪਿੰਡ ਜੀਤਵਾਲ ਵਿਖੇ ਛੱਪੜ ਦੀ ਸਫਾਈ ਦੌਰਾਨ ਮਨਰੇਗਾ ਦੇ ਮਜ਼ਦੂਰਾਂ ਵੱਲੋਂ ਇੱਕ ਛੱਪੜ ਦੀ ਸਫਾਈ ਦੌਰਾਨ ਚੱਲਦੇ ਪਾਣੀ ਵਿੱਚ ਜਿਹੜੀ ਇਹ ਬਾਡੀ ਹੈ ਤਰਦੀ ਹੋਈ ਦੇਖੀ, ਜਿਨ੍ਹਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਅਸੀਂ ਮੌਕੇ ਤੇ ਆ ਕੇ ਬਾਡੀ ਨੂੰ ਕਬਜ਼ੇ 'ਚ ਲੈ ਕੇ ਤੇ 72 ਘੰਟਿਆਂ ਲਈ ਸ਼ਨਾਖਤ ਲਈ ਸਿਵਲ ਹਸਪਤਾਲ ਮੋਗਾ ਦੇ ਮੋਰਚੇ 'ਚ ਰੱਖਿਆ ਤੇ ਅੱਜ ਤੱਕ ਇਹਦੀ ਵੀ 72 ਘੰਟੇ ਬੀਤ ਜਾਣ ਤੋਂ ਬਾਅਦ ਇਹਦੀ ਸ਼ਨਾਖਤ ਜਿਹੜੀ ਨਹੀਂ ਹੋ ਸਕੀ। ਇਸ ਕਰਕੇ ਬਾਡੀ ਦਾ ਅੱਜ ਪੋਸਟਮਾਰਟਮ ਕਰਾ ਕੇ ਸਮਾਜ ਸੇਵਾ ਦੇ ਹਵਾਲੇ ਅੰਤਿਮ ਸੰਸਕਾਰ ਲਈ ਕੀਤਾ ਗਿਆ ਜੀ।
ਹੁਣ ਇਹਨਾਂ ਦਾ ਸੰਸਕਾਰ ਕੌਣ ਕਰਨਗੇ ਜੀ?
ਇਹ ਸਮਾਜ ਸੇਵਾ ਸੋਸਾਇਟੀ ਰਜਿਸਟਰ ਮੋਗਾ ਕਰਨੀ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।